ਸਟੇਜ ਦੇ ਉੱਪਰ ਭੰਗੜਾ ਕਰਨ ਦੇ ਦੌਰਾਨ ਪੱਗ ਉਤਾਰ ਕੇ ਸਟੇਜ ਤੇ ਰੱਖਣ ਵਾਲੇ ਨੌਜਵਾਨ ਦੇ ਵੱਲੋਂ ਹੁਣ ਗੁਰੂ ਘਰ ਨਤਮਸਤਕ ਹੋ ਕੇ ਮਾਫੀ ਮੰਗੀ ਗਈ ਹੈ। ਇਸ ਦੇ ਨਾਲ ਹੀ ਉਸ ਦੇ ਵੱਲੋਂ ਕਿਹਾ ਗਿਆ, ਜੋ ਹੋਇਆ ਠੀਕ ਨਹੀਂ ਹੋਇਆ, ਮੇਰਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ ਤੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੈ, ਜਿਸ ਦੇ ਕਾਰਨ ਅੱਜ ਮੈਂ ਆਪਣੀ ਭੁੱਲ ਬਖਸ਼ਾਉਣ ਦੇ ਲਈ ਗੁਰੂ ਘਰ ਆਇਆ। ਦੱਸੀ ਕਿ ਬੀਤੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਭੰਗੜੇ ਦੀ ਟੀਮ ਸਟੇਜ ਦੇ ਉੱਪਰ ਪਰਫਾਰਮ ਕਰਦੀ ਹੋਈ ਨਜ਼ਰ ਆ ਰਹੀ ਸੀ ਤੇ ਇਸੇ ਹੀ ਦੌਰਾਨ ਲਾਲ ਪੱਗ ਦੇ ਵਿੱਚ ਇੱਕ ਨੌਜਵਾਨ ਦੀ ਪੱਗ ਭੰਗੜਾ ਕਰਨ ਦੇ ਦੌਰਾਨ ਢਿੱਲੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਦੋ ਵਾਰ ਆਪਣੀ ਪੱਗ ਨੂੰ ਠੀਕ ਵੀ ਕੀਤਾ ਗਿਆ, ਪਰ ਜਦੋਂ ਉਸ ਨੂੰ ਲੱਗਾ ਕਿ ਉਹ ਹੇਠਾਂ ਉਤਰ ਸਕਦੀ ਹੈ ਤਾਂ ਉਸ ਦੇ ਵੱਲੋਂ ਉਤਾਰ ਕੇ ਸਟੇਜ ਤੇ ਰੱਖ ਦਿੱਤੀ ਗਈ, ਤਾਂ ਖੁੱਲੇ ਕੇਸ਼ਾਂ ਦੇ ਵਿੱਚ ਉਸ ਦੇ ਵੱਲੋਂ ਭੰਗੜਾ ਕੀਤਾ ਗਿਆ, ਆਪਣੀ ਪਰਫਾਰਮੈਂਸ ਪੂਰੀ ਕੀਤੀ ਗਈ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਜਾਂਦੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਨੂੰ ਮਿਲੀ ਜੁਲੀ ਪ੍ਰਤੀਕਿਰਿਆ ਮਿਲ ਰਹੀ ਸੀ, ਬਹੁਤ ਸਾਰੇ ਰਿਐਕਸ਼ਨ ਉਸ ਦੇ ਉੱਪਰ ਆ ਰਹੇ ਸੀ, ਬਹੁਤ ਸਾਰੇ ਲੋਕਾਂ ਦੇ ਵੱਲੋਂ ਇਸ ਦੇ ਉੱਪਰ ਨੈਗੇਟਿਵ ਕਮੈਂਟਿੰਗ ਵੀ ਕੀਤੀ ਗਈ, ਕਈਆਂ ਦੇ ਵੱਲੋਂ ਇਸ ਨੌਜਵਾਨ ਨੂੰ ਸਪੋਰਟ ਵੀ ਕੀਤਾ ਗਿਆ। ਉੱਥੇ ਦੱਸਦੀ ਕਿ ਕੁਝ ਲੋਕਾਂ ਦੇ ਵੱਲੋਂ ਕਮੈਂਟ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਜੇਕਰ ਪਰਫਾਰਮ ਕਰਦੇ ਹੋਏ ਇਹ ਨੌਜਵਾਨ ਦੀ ਪੱਗ ਢਿੱਲੀ ਹੋਈ ਸੀ ਤਾਂ ਇਸ ਨੂੰ ਸਟੇਜ ਦੇ ਪਿੱਛੇ ਜਾ ਕੇ ਆਪਣੀ ਪੱਗ ਠੀਕ ਕਰ ਲੈਣੀ ਚਾਹੀਦੀ ਸੀ, ਇਸ ਤਰ੍ਹਾਂ ਉਤਾਰ ਕੇ ਸਟੇਜ ਤੇ ਨਹੀਂ ਸੀ ਰੱਖਣਾ ਚਾਹੀਦਾ। ਪਰ ਕੁਝ ਲੋਕਾਂ ਦੇ ਵੱਲੋਂ ਉਸ ਨੂੰ ਸਪੋਰਟ ਕੀਤਾ ਜਾ ਰਿਹਾ ਸੀ ਕਿ ਭੰਗੜੇ ਦੇ ਦੌਰਾਨ ਜੇਕਰ ਉਸ ਦੀ ਪੱਗ ਡਿੱਗ ਜਾਂਦੀ ਤਾਂ ਜ਼ਿਆਦਾ ਗਲਤ ਸੀਗਾ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਉਸ ਨੂੰ ਸਪੋਰਟ ਕੀਤਾ ਜਾ ਰਿਹਾ ਸੀ। ਹੁਣ ਇਸੇ ਹੀ ਚੱਲਦੇ ਉਸ ਨੌਜਵਾਨ ਦੇ ਵੱਲੋਂ ਗੁਰੂ ਘਰ ਨਤਮਸਤਕ ਹੋ ਕੇ ਮਾਫੀ ਮੰਗੀ ਗਈ ਹੈ। ਇਸ ਦੇ ਨਾਲ ਹੀ ਉਸ ਦੇ ਵੱਲੋਂ ਕਿਹਾ ਗਿਆ ਕਿ ਉਹ ਆਪਣੀ ਭੁੱਲ ਬਖਸ਼ਾਉਣ ਦੇ ਲਈ ਗੁਰੂ ਘਰ ਨਤਮਸਤਕ ਹੋਣਾ ਹੈ। ਦੱਸਦੀ ਕਿ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ। ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਜਸ਼ਨ 2024 ਦੇ ਵਿੱਚ ਨੌਜਵਾਨ ਪਰਫਾਰਮ ਕਰ ਰਿਹਾ ਸੀਗਾ, ਭੰਗੜੇ ਦੀ ਟੀਮ ਪਰਫਾਰਮ ਕਰ ਰਹੀ ਸੀ ਤੇ ਦੱਸਦੀ ਕਿ ਇਸ ਭੰਗੜਾ ਟੀਮ ਨੂੰ ਪਹਿਲਾ ਅਵਾਰਡ ਮਿਲਿਆ ਸੀ। ਉੱਥੇ ਦੱਸਦੀ ਕਿ ਇਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ, ਜਿਸ ਦੇ ਉੱਪਰ ਕਾਫੀ ਸਾਰੇ ਕਮੈਂਟ ਆਉਂਦੇ ਨੇ। ਕੋਈ ਇਸ ਨੌਜਵਾਨ ਦੇ ਹੱਕ ਦੇ ਵਿੱਚ ਖੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ, ਕੋਈ ਇਸ ਨੌਜਵਾਨ ਦੇ ਖਿਲਾਫ ਟਿੱਪਣੀਆਂ ਕਰ ਰਿਹਾ ਸੀ ਤੇ ਇਸੇ ਹੀ ਵਿਚਾਲੇ ਹੁਣ ਉਸ ਨੌਜਵਾਨ ਦੇ ਵੱਲੋਂ ਗੁਰੂ ਘਰ ਨਤਮਸਤਕ ਹੋ ਕੇ ਮਾਫੀ ਮੰਗੀ ਗਈ ਹੈ। ਸਟੇਜ ਦੇ ਉੱਪਰ ਭੰਗੜਾ ਕਰਨ ਦੇ ਦੌਰਾਨ ਪੱਗ ਉਤਾਰ ਕੇ ਸਟੇਜ ਤੇ ਰੱਖਣ ਵਾਲੇ ਨੌਜਵਾਨ ਦੇ ਵੱਲੋਂ ਹੁਣ ਗੁਰੂ ਘਰ ਨਤਮਸਤਕ ਹੋ ਕੇ ਮਾਫੀ ਮੰਗੀ ਗਈ ਹੈ। ਇਸ ਦੇ ਨਾਲ ਹੀ ਉਸ ਦੇ ਵੱਲੋਂ ਕਿਹਾ ਗਿਆ, ਜੋ ਹੋਇਆ ਠੀਕ ਨਹੀਂ ਹੋਇਆ, ਮੇਰਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ ਤੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੈ, ਜਿਸ ਦੇ ਕਾਰਨ ਅੱਜ ਮੈਂ ਆਪਣੀ ਭੁੱਲ ਬਖਸ਼ਾਉਣ ਦੇ ਲਈ ਗੁਰੂ ਘਰ ਆਇਆ। ਦੱਸੀ ਕਿ ਬੀਤੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਭੰਗੜੇ ਦੀ ਟੀਮ ਸਟੇਜ ਦੇ ਉੱਪਰ ਪਰਫਾਰਮ ਕਰਦੀ ਹੋਈ ਨਜ਼ਰ ਆ ਰਹੀ ਸੀ ਤੇ ਇਸੇ ਹੀ ਦੌਰਾਨ ਲਾਲ ਪੱਗ ਦੇ ਵਿੱਚ ਇੱਕ ਨੌਜਵਾਨ ਦੀ ਪੱਗ ਭੰਗੜਾ ਕਰਨ ਦੇ ਦੌਰਾਨ ਢਿੱਲੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਦੋ ਵਾਰ ਆਪਣੀ ਪੱਗ ਨੂੰ ਠੀਕ ਵੀ ਕੀਤਾ ਗਿਆ, ਪਰ ਜਦੋਂ ਉਸ ਨੂੰ ਲੱਗਾ ਕਿ ਉਹ ਹੇਠਾਂ ਉਤਰ ਸਕਦੀ ਹੈ ਤਾਂ ਉਸ ਦੇ ਵੱਲੋਂ ਉਤਾਰ ਕੇ ਸਟੇਜ ਤੇ ਰੱਖ ਦਿੱਤੀ ਗਈ, ਤਾਂ ਖੁੱਲੇ ਕੇਸ਼ਾਂ ਦੇ ਵਿੱਚ ਉਸ ਦੇ ਵੱਲੋਂ ਭੰਗੜਾ ਕੀਤਾ ਗਿਆ, ਆਪਣੀ ਪਰਫਾਰਮੈਂਸ ਪੂਰੀ ਕੀਤੀ ਗਈ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਜਾਂਦੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਨੂੰ ਮਿਲੀ ਜੁਲੀ ਪ੍ਰਤੀਕਿਰਿਆ ਮਿਲ ਰਹੀ ਸੀ, ਬਹੁਤ ਸਾਰੇ ਰਿਐਕਸ਼ਨ ਉਸ ਦੇ ਉੱਪਰ ਆ ਰਹੇ ਸੀ, ਬਹੁਤ ਸਾਰੇ ਲੋਕਾਂ ਦੇ ਵੱਲੋਂ ਇਸ ਦੇ ਉੱਪਰ ਨੈਗੇਟਿਵ ਕਮੈਂਟਿੰਗ ਵੀ ਕੀਤੀ ਗਈ, ਕਈਆਂ ਦੇ ਵੱਲੋਂ ਇਸ ਨੌਜਵਾਨ ਨੂੰ ਸਪੋਰਟ ਵੀ ਕੀਤਾ ਗਿਆ। ਉੱਥੇ ਦੱਸਦੀ ਕਿ ਕੁਝ ਲੋਕਾਂ ਦੇ ਵੱਲੋਂ ਕਮੈਂਟ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਜੇਕਰ ਪਰਫਾਰਮ ਕਰਦੇ ਹੋਏ ਇਹ ਨੌਜਵਾਨ ਦੀ ਪੱਗ ਢਿੱਲੀ ਹੋਈ ਸੀ ਤਾਂ ਇਸ ਨੂੰ ਸਟੇਜ ਦੇ ਪਿੱਛੇ ਜਾ ਕੇ ਆਪਣੀ ਪੱਗ ਠੀਕ ਕਰ ਲੈਣੀ ਚਾਹੀਦੀ ਸੀ, ਇਸ ਤਰ੍ਹਾਂ ਉਤਾਰ ਕੇ ਸਟੇਜ ਤੇ ਨਹੀਂ ਸੀ ਰੱਖਣਾ ਚਾਹੀਦਾ। ਪਰ ਕੁਝ ਲੋਕਾਂ ਦੇ ਵੱਲੋਂ ਉਸ ਨੂੰ ਸਪੋਰਟ ਕੀਤਾ ਜਾ ਰਿਹਾ ਸੀ ਕਿ ਭੰਗੜੇ ਦੇ ਦੌਰਾਨ ਜੇਕਰ ਉਸ ਦੀ ਪੱਗ ਡਿੱਗ ਜਾਂਦੀ ਤਾਂ ਜ਼ਿਆਦਾ ਗਲਤ ਸੀਗਾ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਉਸ ਨੂੰ ਸਪੋਰਟ ਕੀਤਾ ਜਾ ਰਿਹਾ ਸੀ। ਹੁਣ ਇਸੇ ਹੀ ਚੱਲਦੇ ਉਸ ਨੌਜਵਾਨ ਦੇ ਵੱਲੋਂ ਗੁਰੂ ਘਰ ਨਤਮਸਤਕ ਹੋ ਕੇ ਮਾਫੀ ਮੰਗੀ ਗਈ ਹੈ। ਇਸ ਦੇ ਨਾਲ ਹੀ ਉਸ ਦੇ ਵੱਲੋਂ ਕਿਹਾ ਗਿਆ ਕਿ ਉਹ ਆਪਣੀ ਭੁੱਲ ਬਖਸ਼ਾਉਣ ਦੇ ਲਈ ਗੁਰੂ ਘਰ ਨਤਮਸਤਕ ਹੋਣਾ ਹੈ। ਦੱਸਦੀ ਕਿ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ। ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਜਸ਼ਨ 2024 ਦੇ ਵਿੱਚ ਨੌਜਵਾਨ ਪਰਫਾਰਮ ਕਰ ਰਿਹਾ ਸੀਗਾ, ਭੰਗੜੇ ਦੀ ਟੀਮ ਪਰਫਾਰਮ ਕਰ ਰਹੀ ਸੀ ਤੇ ਦੱਸਦੀ ਕਿ ਇਸ ਭੰਗੜਾ ਟੀਮ ਨੂੰ ਪਹਿਲਾ ਅਵਾਰਡ ਮਿਲਿਆ ਸੀ। ਉੱਥੇ ਦੱਸਦੀ ਕਿ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ, ਜਿਸ ਦੇ ਉੱਪਰ ਕਾਫੀ ਸਾਰੇ ਕਮੈਂਟ ਆਉਂਦੇ ਨੇ। ਕੋਈ ਇਸ ਨੌਜਵਾਨ ਦੇ ਹੱਕ ਦੇ ਵਿੱਚ ਖੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ, ਕੋਈ ਇਸ ਨੌਜਵਾਨ ਦੇ ਖਿਲਾਫ ਟਿੱਪਣੀਆਂ ਕਰ ਰਿਹਾ ਸੀ ਤੇ ਇਸੇ ਹੀ ਵਿਚਾਲੇ ਹੁਣ ਉਸ ਨੌਜਵਾਨ ਦੇ ਵੱਲੋਂ ਗੁਰੂ ਘਰ ਨਤਮਸਤਕ ਹੋ ਕੇ ਮਾਫੀ ਮੰਗੀ ਗਈ ਹੈ।